ਅੱਛਾ, ਤੇ ਭੈਣੇ ਉਹ ਚਾਰ ਉਹ ਦੱਸ ਦੇ ਵੀ ਕੀ ਕੀ ਚੀਜ਼ਾਂ ਨੇ ਵੀ ਜਿਨ੍ਹਾਂ ਨਾਲ ਆਪਾਂ ਇਹ ਤਿਆਰ ਕਰਦੇ ਆ, ਉਹ ਚੀਜ਼ ਲਾਉਣੇ ਆ।
ਇੱਕ ਤਾਂ ਵੀਰੇ ਇਹ ਹੈਗੀ, ਮੰਨ ਕੇ ਚਲੋ ਇੱਕ ਤਾਂ ਫਰਨੈਲ ਹੋ ਜਾਂਦੀ ਆ, ਇੱਕ ਮੁਸਕ ਕਪੂਰ ਦੀਆਂ ਟਿੱਕੀਆਂ ਤੇ ਇੱਕ ਸਰੋਂ ਦਾ ਤੇਲ।
ਹਾਂ। ਹੂੰ
ਜਿਵੇਂ ਪਸ਼ੂਆਂ ਦੇ ਹਿਸਾਬ ਨਾਲ ਪਾ ਲਿਆ ਕਰੋ, ਵਾਲਾ ਕਹਿੰਦਾ ਵੀ ਕਿੰਨੀ ਮਾਤਰਾ ਦੇ ਵਿੱਚ। ਹੁਣ ਜਿਵੇਂ ਆਪਣੇ ਇੰਨੇ ਪਸ਼ੂ ਨੇਗੇ, ਮੈਂ ਦੋ ਲੀਟਰ ਤਾਂ ਡੀਜ਼ਲ ਪਾਉਣੀ ਹੁੰਨੀ ਆ, ਮੰਨ ਕੇ ਚਲੋ ਵੀਹ ਮੱਝਾਂ ਲਈ ਦੋ ਲੀਟਰ ਡੀਜ਼ਲ, ਦੋ ਲੀਟਰ ਸਰੋਂ ਦਾ ਤੇਲ ਤੇ ਨਿੰਮ ਦੇ ਤੇਲ ਦੀ ਛੋਟੀ ਸੀਸੀ ਆਉਂਦੀ ਹੈਗੀ, ਵੱਡੀ ਸਾਨੂੰ ਮਿਲੀ ਨਹੀਂ ਸੀ, ਛੋਟੀ ਵੀ ਲੈ ਕੇ ਆਉਣੀ ਹੁੰਦੇ ਆ, ਕਿਉਂ ਕੌੜਾ ਹੁੰਦਾ।
ਹੂੰ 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 ਕੌੜਾ ਹੁੰਦਾ।
ਕੌੜੇ ਹੋਣ ਕਰਕੇ ਵੀ ਜਦੋਂ ਹੁਣ ਇਹ ਖੂਨ ਚੂਸਦੀਆਂ ਨੇ, ਤੇ ਉਸ ਕਰਕੇ ਵੀ ਇੱਕ ਉਹ ਹੋ ਗਿਆ, ਫਰਨੈਲ ਦੀਆਂ ਟਿੱਕੀਆਂ ਹੋ ਗਈਆਂ, ਮੁਸਕ ਕਪੂਰ ਹੋ ਗਿਆ, ਡੀਜ਼ਲ ਹੋ ਗਿਆ ਤੇ ਸਰੋਂ ਦਾ ਤੇਲ ਹੋ ਗਿਆ।
ਹੂੰ ਹਾਂ। ਹੂੰ
ਇਹ ਚਾਰ ਚੀਜ਼ਾਂ ਨੂੰ ਮਿਲਾ ਕੇ, ਇੱਕ ਨਿੰਮ ਦਾ ਤੇਲ, ਪੰਜ ਚੀਜ਼ਾਂ ਹੋ ਗਈਆਂ, ਮਿਲਾ ਕੇ ਘੋਲ ਜਾ ਬਣਾ ਲਓ। ਇਹਨਾਂ ਦੇ ਪਿੰਡੇ ਤੇ ਨਾ ਜਿਵੇਂ ਆਪਾਂ ਮਾਲਸ਼ ਨਹੀਂ ਕਰਦੇ ਹੁੰਦੇ, ਸਮਾਰ ਕੇ ਵੱਡਾ ਵਧੀਆ ਕੱਪੜਾ ਲੈ ਕੇ ਚੰਗੀ ਤਰ੍ਹਾਂ ਮਾਲਸ਼ ਕਰ ਦਿਓ।
ਹੂੰ ਹੂੰ ਹਾਂ ਹਾਂ
ਹਫਤਾ ਪੰਦਰਾਂ ਦਿਨ ਨਾ ਤਾਂ ਕੋਈ ਮੱਖੀ ਆਵੇ ਨਾ ਮੱਛਰ ਬੈਠੇ, ਠੀਕ ਹੈ। ਵੀ ਜਿਵੇਂ ਮੱਖੀਆਂ ਨਾ ਇਸ ਮੌਸਮ 'ਚ ਜ਼ਿਆਦਾ ਤੰਗ ਕਰਦੀਆਂ ਨੇ, ਇੱਕ ਉਹ ਵੱਡੀ ਮੱਖੀ ਬੈਠਦੀ ਆ, ਉਹ ਇਹਨਾਂ ਨੂੰ ਬਹੁਤ ਤੜਫਾ ਦਿੰਦੀ ਆ, ਉਹ ਤਾਂ ਜਦੋਂ ਦੰਦੀ ਵੱਢਦੀ ਹੈਗੀ, ਤੇ ਉਹ ਚੀਜ਼ਾਂ ਬਿਲਕੁਲ ਵੀ ਨੇੜੇ ਨਹੀਂ ਆਉਂਦੀਆਂ।
ਜ਼ਿਆਦਾ ਤੰਗ ਕਰਦੀਆਂ ਨੇ। ਹੂੰ ਹੂੰ
ਤੁਸੀਂ ਦਿਖਾ ਸਕਦੇ ਹੋ, ਪ੍ਰੈਕਟੀਕਲ ਆ ਵੀਰੇ, ਆਪਾਂ ਉਹ ਚੀਜ਼ ਤਾਂ ਦੱਸਦੀ ਨਹੀਂ ਹੁੰਦੇ ਕਦੇ ਵੀ, ਜਿਹੜੀ ਤਾਂ ਜਦੋਂ ਆਪਾਂ ਨੂੰ ਆਪ ਨੂੰ ਹੀ ਨਹੀਂ ਪਤਾ ਹੈਗਾ, ਆਪਾਂ ਅਗਲੇ ਨੂੰ ਜਾਣਕਾਰੀ ਦੇ ਦੀ, ਅਗਲਾ ਉਹ ਚੀਜ਼ ਵਰਤ ਕੇ ਦੇਖ ਲੇ, ਫਿਰ ਕੱਲ ਨੂੰ ਵੀ ਆਪਾਂ ਰਿਜ਼ਲਟ ਕੋਈ ਮਾੜਾ ਹੋਵੇ ਇਹ ਚੀਜ਼ ਦਾ, ਹਨਾ, ਨਹੀਂ ਇਹ ਚੀਜ਼ਾਂ ਸਹੀ ਨਹੀਂ ਹੈਗੀਆਂ।
ਹਾਂ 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 ਵਰਤ ਕੇ ਦੇਖ ਲਏ। ਇੱਕ।